ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਮਿਲ ਕੇ ਜਲਦੀ ਹੀ ਮੋਹਾਲੀ ਵਿੱਚ pressclub ਲਈ ਢੁਕਵੀਂ ਥਾਂ ਉੱਤੇ ਨਵੀਂ ਇਮਾਰਤ ਉਸਾਰੀ ਜਾਵੇਗੀ। ਇਹ ਭਰੋਸਾ ਅੱਜ ਇੱਥੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਦਿੰਦਿਆਂ ਕਿਹਾ ਹੈ ਕਿ ਜਿੰਨਾ ਚਿਰ ਕਲੱਬ ਲਈ ਥਾਂ ਨਹੀਂ ਮਿਲਦੀ, ਉਨਾ ਚਿਰ ਕਿਸੇ ਵੀ ਸਰਕਾਰੀ ਇਮਾਰਤ ਵਿੱਚ ਆਰਜ਼ੀ ਪ੍ਰਬੰਧ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਨੇ ਮੋਹਾਲੀ pressclub ਦੇ ਮੈਂਬਰਾਂ ਨੂੰ ਸ਼ਨਾਖਤੀ ਕਾਰਡ ਵੀ ਤਕਸੀਮ ਕੀਤੇ ਅਤੇ ਮੋਹਾਲੀ pressclub ਦੀ ਟੀਮ ਵੱਲੋਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਪ੍ਰੈਸ ਦਾ ਆਨਰੇਰੀ I card ਵੀ ਭੇਂਟ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਕਲੱਬ ਨੂੰ ਦੋ ਲੱਖ ਰੁਪਏ ਦੀ ਵਿੱਤੀ ਮਦਦ ਦੇਣ ਦਾ ਵੀ ਐਲਾਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਧਾਲੀਵਾਲ ਨੇ ਕਿਹਾ ਕਿ ਮੋਹਾਲੀ ਸ਼ਹਿਰ ਵਿੱਚ pressclub ਲਈ ਥਾਂ ਕੋਈ ਨਾ ਬਹੁਤ ਦੁਖਦਾਈ ਮਸਲਾ ਹੈ, ਜਿਸ ਨੂੰ ਜਲਦੀ ਹੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ।
ਉਹ ਦੋ ਹਜ਼ਾਰ ਸੱਤ ਤੋਂ ਲੈ ਕੇ ਅਸੀਂ ਇਹ ਉਪਰਾਲਾ ਕੀਤਾ ਵੀ ਚਲੋ ਪਾਰਕਾਂ 'ਚ ਬੈਠਣ ਦੀ ਥਾਂ ਤੇ ਜਿੰਨਾ ਚਿਰ ਸਰਕਾਰ ਵੱਲੋਂ ਕੁਝ ਨਹੀਂ ਹੁੰਦਾ ਤਾਂ ਓਨਾ ਚਿਰ ਆਪਾਂ ਕੋਈ ਨਾ ਕੋਈ ਹੀਲਾ ਵਸੀਲਾ ਕਰਕੇ ਕਿਰਾਏ ਦੇ ਉੱਤੇ ਕੋਠੀ ਲਈਆਂ ਕੋਠੀ ਲਈ ਆ ਅਸੀਂ, ਤੇ ਉਦੋਂ ਤੋਂ ਲਗਾਤਾਰ ਅਸੀਂ ਇੱਥੇ ਕੰਮ ਕਰ ਰਹੇ ਹਾਂ। ਮੇਰੀ ਬੇਨਤੀ ਹੈ ਵੀ ਦੇਖੋ, ਸਾਡੇ ਦੇਖਦੇ ਦੇਖਦੇ ਨਾ ਮੋਹਾਲੀ 'ਚ ਏਅਰਪੋਰਟ ਆ ਗਿਆ, ਮੋਹਾਲੀ 'ਚ ਬਹੁਤ ਕੁਝ ਬਣਿਆ। ਮੋਹਾਲੀ ਤੁਸੀਂ ਇਹ ਕਹਿ ਲਓ ਵੀ ਇੰਟਰਨੈਸ਼ਨਲ ਸ਼ਹਿਰ ਨਕਸ਼ੇ ਦੇ ਉੱਤੇ ਹੈ, ਪਰ ਇੱਥੇ ਦੀ ਜਿਹੜੀ ਪ੍ਰੈਸ ਦੀ ਸਿਚੁਏਸ਼ਨ ਆ ਨਾ, ਉਹ ਬੜੀ ਅਜੀਬ ਹੈ ਵੀ ਮਤਲਬ ਕਈ ਸਾਨੂੰ ਸਾਡੇ ਮਿੱਤਰ ਦੋਸਤ ਬੜੇ ਲੀਡਰ ਪਹਿਲਾਂ ਆਏ, ਉਹ ਉਹ ਇੱਕ ਆ ਕੇ ਐਂਡ 'ਚ ਆ ਕੇ ਇਹ ਕਹਿੰਦੇ ਨੇ ਯਾਰ ਤੁਸੀਂ ਇਕੱਠੇ ਹੋ ਜਾਓ, ਦੋ ਤਿੰਨ ਗਰੁੱਪ ਨੇ। ਹਾਲਾਂਕਿ ਨਾ ਕੋਈ ਗਰੁੱਪ ਨੇ ਨਾ ਕੋਈ ਹੋਰ ਆ। ਜੇ ਨਕਸ਼ਾ ਜਿਹਦਾ ਜਿਹਦਾ ਕੋਰਸਪੋਂਡੈਂਸ ਕੋਈ ਐਡਰੈਸ ਹੈ, ਜੇ ਕੋਈ ਇੱਥੇ ਰਹਿੰਦਾ, ਜੇ ਕੋਈ ਕਲੱਬ ਦੀ ਤਰ੍ਹਾਂ ਚੱਲਦਾ ਤਾਂ ਆਹੀ ਹੈ। ਬਾਕੀ ਇੰਡੀਵਿਜੂਅਲ ਨੇ ਪੰਜ ਪੰਜ ਚਾਰ ਚਾਰ ਬੰਦਿਆਂ ਨੇ ਆਪਣੇ ਨਾਂ ਤੇ ਕਲੱਬ ਰੱਖ ਕੇ ਉਹਨਾਂ ਨੂੰ ਉਹ ਕਹੇ, ਉਹ ਕਹਿੰਦੇ ਨੇ ਜੀ ਤੁਸੀਂ ਇਹ ਇੱਕ ਥਾਂ ਤੇ ਇਕੱਠੇ ਹੋ ਜਾਓ, ਫਿਰ ਆਪਾਂ ਇਹਨੂੰ pressclub ਬਣਾਈਏ, ਕਿਉਂਕਿ ਸਾਰੇ ਜ਼ਿਲ੍ਹਿਆਂ ਸਰਕਾਰ ਨੇ pressclub ਬਣਾਏ ਹੋਏ ਨੇ। ਤੇ ਮੇਰੀ ਬੇਨਤੀ ਇਹ ਹੁੰਦੀ ਹੈ ਵੀ ਦੇਖੋ, ਜੇ ਵਿਧਾਨ ਸਭਾ ਦੇ ਵਿੱਚ ਚਾਲੀ ਪੰਜਾਹ ਸੌ ਪਾਰਟੀਆਂ ਜਿੰਨੀਆਂ ਮਰਜ਼ੀ ਹੋਣ, ਤੇ ਵਿਧਾਨ ਸਭਾ ਦੇ ਵਿੱਚ ਜੋ ਚੋਣ ਲੜ ਕੇ ਇੱਕ ਵਿਧਾਨ ਸਭਾ ਦੇ ਵਿੱਚ ਰਹਿ ਸਕਦੀਆਂ ਨੇ, ਸਰਕਾਰ ਇੱਕ ਵਾਰੀ ਕਲੱਬ ਦੇ ਦੇ ਤੇ ਸਾਰੇ ਜਿੱਥੇ ਮਰਜ਼ੀ ਭੱਜੇ ਫਿਰਨ ਇੱਥੇ ਹੀ ਆਉਣਗੇ, ਕੋਈ ਕਿਤੇ ਨਹੀਂ ਜਾਂਦਾ। ਚੰਡੀਗੜ੍ਹ pressclub ਹੈ, ਬਥੇਰੀ ਲੜਦੇ ਨੇ, ਡਾਂਗ ਸੋਟਾ ਸੁਪਰੀਮ ਕੋਰਟ ਤੱਕ ਕੇਸ ਵੀ ਚੱਲਦੇ ਨੇ, ਪਰ ਉਹੀ ਛੱਤ ਆ, ਉੱਥੇ ਹੀ ਸਾਰੇ ਇਕੱਠੇ ਨੇ ਤੇ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਇਹ ਇਹਦੇ ਪਿੱਛੇ ਕੋਈ ਇਹ ਸਾਡੀ ਸਹੂਲਤ ਦੀ ਗੱਲ ਨਹੀਂ, ਇਹ ਲੋਕਾਂ ਦੀ ਸਹੂਲਤ ਦੀ ਗੱਲ ਹੈ। ਦੇਖੋ, ਲੋਕਾਂ ਨੂੰ ਜੇ ਕਿਤੇ ਕੋਈ ਪ੍ਰੈਸ ਕਾਨਫਰੰਸ ਕਰਨੀ ਹੈ ਤਾਂ ਹੋਟਲ 'ਚ ਜਾ ਕੇ ਉਹ ਅਗਲੇ ਮਨ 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 ਮੰਨਿਆ ਮਤਲਬ ਰੇਟ ਲਾਉਂਦੇ ਨੇ, ਉੱਥੇ ਇੰਨੇ ਪੈਸੇ ਲੱਗਦੇ ਨੇ। ਕਿਸੇ ਗਰੀਬ ਬੰਦੇ ਨੇ ਆਪਣੀ ਵਿਚਾਰ ਵਿਚਾਰ ਤੇ ਲੋਕਾਂ ਕੋਲੇ ਪਹੁੰਚਾਉਣ ਲਈ ਰੱਖਣੇ ਨੇ ਤਾਂ ਉਹਨੂੰ ਪ੍ਰੈਸ ਦੀ ਲੋੜ ਪੈਂਦੀ ਹੈ। ਤੇ ਅਸੀਂ ਇਹ ਉਪਰਾਲਾ ਕੀਤਾ ਹੋਇਆ ਵੀ ਜੇ ਕੋਈ ਬੰਦਾ ਜਿਹਦੇ ਕੋਲੇ ਜਿਹੜਾ ਗਰੀਬ ਹੈ, ਜਿਹਦੀ ਕੋਈ ਨਹੀਂ ਸੁਣਦਾ, ਤੇ ਜੇ ਉਹ ਕੋਈ ਨਵਾਂ ਪੈਸਾ ਨਹੀਂ ਖਰਚਦਾ, ਤਾਂ ਇਹ ਸਾਡੇ ਕਲੱਬ ਦਾ ਰੂਲ ਹੈ, ਅਸੀਂ ਉਹਨਾਂ ਨੂੰ ਆਪ ਬੁਲਾ ਕੇ ਚਾਹ ਪਾਣੀ ਦਾ ਪ੍ਰਬੰਧ ਅਸੀਂ ਕਰਕੇ ਉਹਨੂੰ ਕਹਿੰਦੇ ਵੀ ਤੂੰ ਆਪਣੀ ਗੱਲ ਰੱਖ ਤੇ ਆਪਣੀ ਗੱਲ ਕਰ, ਅਸੀਂ ਤੇਰੀ ਗੱਲ ਪਹੁੰਚਾਵਾਂਗੇ।
ਤੇ ਇਸ ਤਰ੍ਹਾਂ ਦਾ ਜਿਹੜਾ ਸਿਲਸਿਲਾ ਹੈ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਤੇ ਮੈਂ ਮਤਲਬ ਇਸ ਗੱਲ ਦੇ ਅਸੀਂ ਦੇਖੋ ਬੜੇ ਲੰਬੇ ਸਮੇਂ ਤੋਂ ਇਸ ਲਈ ਆਸਵੰਦ ਹਾਂ ਵੀ ਚਲ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਕਦੇ ਨਾ ਕਦੇ ਸਰਕਾਰ ਜਿਹੜੀ ਇਸ ਹਾਲਾਤ ਦੇ ਉੱਤੇ ਪਹੁੰਚੂਗੀ ਵੀ ਭਾਈ ਮੋਹਾਲੀ ਦੇ ਵਿੱਚ ਵੀ ਜੇ ਜਲੰਧਰ pressclub ਹੈ, ਪਟਿਆਲੇ pressclub ਹੈ, ਸਾਰੇ ਜ਼ਿਲ੍ਹਿਆਂ ਦੇ ਵਿੱਚ ਰੋਪੜ pressclub ਹੈ, ਸਰਕਾਰ ਨੇ ਸਾਰੇ ਥਾਂ ਦਿੱਤੇ ਹੋਏ ਨੇ। ਮੋਹਾਲੀ ਜਿਹੜਾ ਪੰਜਾਬ ਦਾ ਨੰਬਰ ਇੱਕ ਸ਼ਹਿਰ ਹੈ, ਜਿਹਦੇ ਤੇ ਪੰਜਾਬ ਸਰਕਾਰ ਨੂੰ ਮਾਣ ਹੈ ਵੀ ਇਦੋਂ ਬੈਸਟ ਜਦੋਂ ਵੀ ਕੋਈ ਇੰਟਰਨੈਸ਼ਨਲ ਲੀਡਰ ਆਉਂਦਾ ਤਾਂ ਉਹਨੂੰ ਦਿਖਾਉਣ ਲਈ ਵੀ ਸਾਡੇ ਕੋਲੇ ਸਭ ਤੋਂ ਪਹਿਲਾਂ ਮੋਹਾਲੀ ਹੈ ਵੀ ਅਸੀਂ ਭਾਈ ਇੱਥੇ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਪਰ ਪ੍ਰੈਸ ਦੀ ਇੱਥੇ ਪੋਜੀਸ਼ਨ ਇਹ ਹੈ ਵੀ ਇੱਥੇ ਪ੍ਰੈਸ ਲਈ ਕੋਈ ਥਾਂ ਨਹੀਂ ਜਿੱਥੇ ਰਾਤ ਤੱਕ ਬੈਠ ਕੇ ਪੱਤਰਕਾਰ ਆਪਣੀਆਂ ਰਿਪੋਰਟਾਂ ਫਾਈਲ ਕਰ ਸਕਣ।
ਨਾ ਮੀਡੀਆ ਵਾਲੇ ਤੇ ਆਪਣੇ ਦਿਲ ਤੋਂ ਬੜੇ ਕਲੀਅਰਲੀ, ਔਰ ਕੋਈ ਇਹ ਨਹੀਂ ਕਹਿੰਦੇ ਕੋਈ ਇਹ ਲਾ ਪਾ ਕੇ, ਕੋਈ ਇਹ ਵੀ ਕੋਈ ਲੈਕਚਰ ਤਿਆਰ ਕਰਕੇ, ਇਹ ਤੇ ਦਿਲ ਨਾਲ ਬੋਲਣ ਵਾਲੇ ਬੰਦੇ ਆ। ਔਰ ਮੈਂ ਸਮਝਦਾ ਕਿ ਸਾਡੀ ਖੁਸ਼ਕਿਸਮਤੀ ਹੈ ਕਿ ਧਾਲੀਵਾਲ ਸਰ ਵਰਗੇ ਮਿਨਿਸਟਰ ਜਿਹੜੇ ਕਿ ਯੂ ਐਸ 'ਚ ਸੀਗੇ, ਇੰਨੇ ਕਾਮਯਾਬ ਸੀਗੇ ਔਰ ਬੜਾ ਵਧੀਆ ਇਹਨਾਂ ਦਾ ਉਹ ਕਰ ਰਹੇ ਸੀ, ਸਭ ਕੁਝ ਛੱਡ ਕੇ ਇੱਥੇ ਆਏ ਆ। ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸਰ ਤੁਹਾਡਾ ਕਿ ਸਾਡੀ ਪਾਰਟੀ ਨੂੰ ਇੰਨਾ ਵਧੀਆ ਕਹਿੰਦੇ ਆ ਵੀ ਲੀਡਰ ਵੀ ਮਿਲਿਆ ਔਰ ਇੰਨਾ ਕਲੀਅਰ ਇਮੇਜ, ਕਲੀਅਰ ਸੋਚ ਦਾ ਔਰ ਕਰਪਟ ਫ੍ਰੀ ਇੰਨਾ ਇਮਾਨਦਾਰ ਸਾਨੂੰ ਇਨਸਾਨ ਮਿਲੇ। ਤੇ ਮੈਂ ਪਟਵਾਰੀ ਸਾਹਿਬ, ਸਾਡੇ ਪ੍ਰਧਾਨ ਜੀ, ਤੁਹਾਡਾ ਵੀ ਮੈਂ ਕਹਿਣਾ ਚਾਹੁੰਦਾ ਕਿ ਇਸ ਕਲੱਬ 'ਚ ਮੈਂ ਕਈ ਵਾਰ ਆਇਆ। ਸਭ ਤੋਂ ਪਹਿਲਾਂ ਤਾਂ ਜਦ ਮੈਂ ਪੋਲਿਟਿਕਸ 'ਚ ਐਂਟਰ ਕੀਤਾ ਧਾਲੀਵਾਲ ਸਾਹਿਬ, ਮੈਂ ਇਸ ਕਲੱਬ 'ਚ ਆਇਆ, ਮੈਂ ਆ ਕੇ ਇੱਥੇ ਗੱਲਬਾਤ ਕੀਤੀ। ਮੈਂ ਕਿਹਾ ਜੀ ਮੈਨੂੰ ਇਹ ਦੱਸੋ ਵੀ ਮੀਡੀਆ 'ਚ ਖਬਰ ਕਿਵੇਂ ਲਗਵਾਉਂਦੇ? ਕਿਉਂਕਿ ਸਾਨੂੰ ਤਾਂ ਪਤਾ ਨਹੀਂ ਸੀ, ਪੋਲੀਟੀਸ਼ੀਅਨ ਤਾਂ ਹੈ ਨਹੀਂ, ਭਾਜੀ ਨੇ ਕਿਹਾ ਤਾਂ ਪੋਲੀਟੀਸ਼ੀਅਨ ਨੇ, ਮੈਂ ਤਾਂ ਦੰਦਾਂ ਦਾ ਡਾਕਟਰ ਹਾਂ। ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਮੈਨੂੰ ਦੱਸੋ ਵੀ ਕਿਵੇਂ ਖਬਰ ਲਾਣੀ। ਮੈਂ ਇੱਥੇ ਆ ਕੇ ਇਹਨਾਂ ਕੋਲ ਪੰਜ ਸੱਤ ਵਾਰੀ ਸਮੋਸੇ ਵੀ ਖਾ ਕੇ ਗਿਆ, ਚਾਹ ਵੀ ਪੀ ਕੇ ਗਿਆ। ਤੇ ਜਦ ਵੀ ਗੱਲ ਹੁੰਦੀ ਸੀ ਨਾ, ਇਹ ਦੱਸਦੇ ਵੀ ਪਹਿਲਾਂ ਨਾ ਇਨਫੋਰਮੇਸ਼ਨ ਸਭ ਤੋਂ ਇੰਪੋਰਟੈਂਟ ਹੈ। ਮੈਨੂੰ ਇਹਨਾਂ ਨੇ ਸਮਝਾਇਆ ਸਾਰਾ ਕੁਝ। ਔਰ ਤਦ ਵੀ ਮੈਂ ਇੱਥੇ ਬੈਠ ਕੇ ਸੋਚਦਾ ਸੀ ਵੀ ਦਫ਼ਤਰ ਤਾਂ ਹੋਣਾ ਚਾਹੀਦਾ। ਅੱਜ ਇਹ ਜਦ ਕਹਿ ਰਹੇ ਸੀ ਵੀ ਦਫ਼ਤਰ ਹੋਣਾ ਚਾਹੀਦਾ ਹੈ ਜਿੱਥੇ ਹੋਰ ਸਟੇਟ 'ਚ, ਫਿਰ ਇਹਨਾਂ ਨੇ ਇੱਕ ਗੱਲ ਕਹੀ ਐਂਡ 'ਚ, ਕਹਿੰਦੇ ਪੰਜਾਬ ਤੋਂ ਸਭ ਤੋਂ ਸ਼ਰੀਫ ਪ੍ਰੈਸ ਹੈ ਮੋਹਾਲੀ ਦੀ ਹੈ। ਮੈਂ ਸਮਝਦਾ ਸ਼ਰਾਫਤ ਕਰਕੇ ਦਫ਼ਤਰ ਨਹੀਂ ਮਿਲਿਆ ਅੱਜ ਤੱਕ। ਤੇ
ਮੀਡੀਆ ਵਾਲੇ, ਮੋਹਾਲੀ ਮੀਡੀਆ ਵਾਲੇ ਸਾਥੀਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਤੁਹਾਡੇ ਨਾਲ ਮਨਾ ਮਿਲਾਉਣ ਦੇ ਵਿੱਚ ਮੇਰੇ ਬਹੁਤ ਪੁਰਾਣੇ ਦੋਸਤ ਤੁਹਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਦੇਵ ਸਿੰਘ ਪਟਵਾਰੀ ਜੀ ਨੇ ਸੱਦਾ ਦਿੱਤਾ ਔਰ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਤੁਹਾਡੇ ਨਾਲ ਮਿਲਾਇਆ। ਔਰ ਮੇਰੇ ਨਾਲ ਮੇਰੀ ਪਾਰਟੀ ਦੇ, aamadmiparty ਦੇ ਬਹੁਤ ਸੀਨੀਅਰ ਸਾਡੀ ਆਰਗੇਨਾਈਜੇਸ਼ਨ ਦੇ ਸਾਥੀ ਡਾਕਟਰ ਸਨੀ ਅਲੂਵਾਲੀਆ ਜੀ, ਉਹ ਇਸ ਏਰੀਏ ਦੇ ਵੀ ਹੈ ਤੇ ਸੀਵਰੇਜ ਬੋਰਡ ਦੇ ਚੇਅਰਮੈਨ ਨੇ ਔਰ ਬੜੇ ਅੱਛੇ ਡਾਕਟਰ ਨੇ। ਅਸੀਂ ਤੁਹਾਡੇ ਕੋਲ ਆਏ ਹਾਂ। ਪਟਵਾਰੀ ਜੀ ਨੇ ਤੁਹਾਨੂੰ ਸਮੱਸਿਆਵਾਂ ਜਿਹੜੀਆਂ ਉਹ ਦੱਸੀਆਂ। ਮੇਰਾ ਮੰਨਣਾ ਕਿ ਮੀਡੀਆ ਜਿਹੜਾ ਉਹ ਅੱਜ ਦੇ ਯੁੱਗ ਵਿੱਚ ਬਹੁਤ ਮਹੱਤਵਪੂਰਨ ਰੋਲ ਜਿਹੜਾ ਸੁਸਾਇਟੀ ਨੂੰ ਬਦਲਣ ਵਾਸਤੇ ਨਿਭਾ ਸਕਦਾ ਔਰ ਬਹੁਤ ਸਾਰੇ ਥਾਵਾਂ ਤੇ ਨਿਭਾ ਵੀ ਰਿਹਾ। ਸੋਸ਼ਲ ਮੀਡੀਆ ਦੇ ਅੰਦਰ ਬਹੁਤ ਸਾਰੀਆਂ ਪੋਜ਼ਿਟਿਵ ਚੀਜ਼ਾਂ ਜਿਹੜੀਆਂ ਇੱਕ ਮਿੰਟ ਦੇ ਵਿੱਚ ਆ ਜਾਂਦੀਆਂ, ਹਾਲਾਂਕਿ ਉਹਦੇ ਉੱਤੇ ਕੁਝ ਨੈਗੇਟਿਵ ਚੀਜ਼ਾਂ ਵੀ ਆਉਂਦੀਆਂ। ਪਰ ਅਜੇ ਮੈਂ ਦੇਖਦਾ ਹੁੰਦਾ ਕਿ ਜਿਹੜੇ ਪਿੰਡਾਂ ਦੇ ਅੰਦਰ, ਕਿਉਂਕਿ ਮੈਂ ਅਜਨਾਲੇ ਹਲਕੇ ਦੇ ਨਾਲ ਬਿਲੋਂਗ ਕਰਦਾ ਜਿਹੜਾ ਰਾਵੀ ਦਰਿਆ ਦੇ ਕੰਢੇ ਤੇ ਹੈ, ਪਾਕਿਸਤਾਨ ਦੇ ਨਾਲ ਆ, ਉੱਥੇ ਮੈਂ ਦੇਖਦਾ ਪਿੰਡਾਂ ਦੇ ਵਿੱਚ, ਬਾਕੀ ਵੀ ਮੈਂ ਬਹੁਤ ਜਾਂਦਾ ਪਿੰਡਾਂ ਦੇ ਵਿੱਚ, ਅੱਜ ਵੀ ਜਿਹੜਾ ਪ੍ਰਿੰਟ ਮੀਡੀਆ ਉਹਦਾ ਬਹੁਤ ਵੱਡਾ ਰੋਲ ਹੈ। ਅੱਜ ਵੀ ਉਹਨੂੰ ਪੜ੍ਹਨ ਵਾਲੇ ਲੋਕ ਜਿਹੜੇ ਆ ਉਹ ਬਹੁਤ ਜ਼ਿਆਦਾ ਆ। ਔਰ ਮੈਂ ਮੈਂ ਸਮਝਦਾ ਕਿ ਮੈਂ ਤਾਂ ਖੁਦ ਆਪ ਸਵੇਰੇ ਪੰਜ ਛੇ ਅਖਬਾਰਾਂ ਪੜ੍ਹਦਾ, ਮੈਨੂੰ ਇੰਨਾ ਮਜ਼ਾ ਨਹੀਂ ਆਉਂਦਾ ਸੋਸ਼ਲ ਮੀਡੀਆ 'ਤੇ ਜਿੰਨਾ ਪ੍ਰਿੰਟ ਮੀਡੀਆ 'ਤੇ ਮੈਨੂੰ ਮਜ਼ਾ ਆਉਂਦਾ। ਸਾਰੀਆਂ ਅਖਬਾਰਾਂ ਮੈਂ ਸਵੇਰੇ ਦੇਖਦਾ। ਜੇ ਅੱਜ ਮੀਡੀਆ ਇੱਕ ਪੋਜ਼ਿਟਿਵ ਰੋਲ ਅਦਾ ਕਰ ਰਿਹਾ ਜਾਂ ਲੋਕਾਂ ਦੀਆਂ ਸਮੱਸਿਆ ਜਿਹੜੀਆਂ ਕਰੰਟ ਇਸ਼ੂ ਜਿਹੜੇ ਉਹਨਾਂ ਨੂੰ ਉਸ ਵੇਲੇ ਉਠਾਉਂਦਾ, ਤੇ ਮੈਂ ਸਮਝਦਾ ਕਿ ਮੀਡੀਆ ਵੀ ਮਜ਼ਬੂਤ ਹੋਣਾ ਚਾਹੀਦਾ। ਤੇ ਇਸ ਸ਼ਹਿਰ ਦੇ ਵਿੱਚ ਮਤਲਬ ਜਿਹੜਾ pressclub ਦੀ ਜਗ੍ਹਾ ਨਾ ਹੋਣੀ, ਇਹ ਤਾਂ ਮੈਨੂੰ ਇੱਥੇ ਆ ਕੇ ਪਤਾ ਲੱਗਾ। ਮੈਨੂੰ ਪਟਵਾਰੀ ਹੋਣਾਂ ਨੇ ਪਹਿਲਾਂ ਦੱਸਿਆ ਨਹੀਂ, ਇੰਨਾ ਮੈਨੂੰ ਕਹਿੰਦੇ ਰਹੇ ਕਿ ਆਪਾਂ ਮਿਲਣਾ ਉੱਥੇ ਆਪਣੇ ਸਾਥੀਆਂ ਨਾਲ, ਮੈਂ ਤੁਹਾਨੂੰ ਮਿਲਾਉਣਾ, ਸਾਡੀਆਂ ਕੁਝ ਸਮੱਸਿਆਵਾਂ ਨੇ। ਤੇ ਮੈਂ ਤਾਂ ਦੇਖ ਕੇ ਬੜਾ ਮੇਰਾ ਮਨ ਖੁਸ਼ ਹੋਇਆ ਕਿ ਬਹੁਤ ਵਧੀਆ ਦਫ਼ਤਰ ਬਣਾਇਆ ਤੁਸੀਂ, ਪਰ ਜੇ ਇੱਥੇ ਜਗ੍ਹਾ ਨਹੀਂ ਹੈ, ਤੁਹਾਨੂੰ ਜਗ੍ਹਾ ਅਲਾਟ ਨਹੀਂ ਹੋਈ, ਇਹ ਸਰ ਮਤਲਬ ਮੈਂ ਸਮਝਦਾ ਵੀ ਇਹੋ ਜਿਹੇ ਜਿਹੜਾ ਗਤੀਸ਼ੀਲ ਸ਼ਹਿਰ ਦੇ ਵਿੱਚ, ਵਿਕਾਸਮੁਖੀ ਸ਼ਹਿਰ ਦੇ ਵਿੱਚ ਜਿੱਥੇ ਇੰਨਾ ਵਿਕਾਸ ਹੋ ਰਿਹਾ, ਉਹਦੇ ਵਿੱਚ ਜੇ ਪ੍ਰੈਸ ਦਾ ਵਿਕਾਸ ਨਹੀਂ ਹੋ ਰਿਹਾ, ਜੇ ਮੀਡੀਆ ਦਾ ਵਿਕਾਸ ਨਹੀਂ ਹੋ ਰਿਹਾ, ਤੇ ਮੈਂ ਸਮਝਦਾ ਕਿ ਜਾਂ ਤੇ ਆਪਾਂ ਸਹੀ ਢੰਗ ਨਾਲ ਅਪਰੋਚ ਨਹੀਂ ਕਰ ਸਕੇ, ਜਾਂ ਜਿਨ੍ਹਾਂ ਨੇ ਇਹਦੇ ਵਾਸਤੇ ਕੋਈ ਜਗ੍ਹਾ ਦੇਣੀ ਸੀ ਉਹਨਾਂ ਨੇ ਇਹਦੇ ਤੇ ਧਿਆਨ ਕੇਂਦਰਿਤ ਨਹੀਂ ਕੀਤਾ। ਇੱਕ ਤਾਂ ਮੈਂ ਤੁਹਾਨੂੰ, ਮੈਨੂੰ ਪਤਾ ਨਹੀਂ ਤੁਹਾਡਾ ਕੇਸ ਤੁਸੀਂ ਬਣਾਇਆ ਕਿ ਨਹੀਂ ਬਣਾਇਆ, ਤੁਸੀਂ ਆਪਣਾ ਕੇਸ ਬਣਾ ਕੇ ਲਿਆਓ, ਮੈਂ ਤੁਹਾਡੇ ਨਾਲ ਮਤਲਬ ਜਿਹੜੇ ਪਬਲਿਕ ਰਿਲੇਸ਼ਨ ਦੇ ਸਾਡੇ ਮਿਨਿਸਟਰ ਨੇ, ਜਿਹੜੇ ਜੋੜਾ ਮਾਜਰਾ ਜੀ ਸਾਡੇ ਭਰਾ ਨੇ, ਬੜੇ ਅੱਛੇ ਬੰਦੇ ਆ, ਉਹਨਾਂ ਨਾਲ ਵੀ ਆਪਾਂ ਡਿਸਕਸ ਕਰਾਂਗੇ ਔਰ ਜੇ ਲੋੜ ਪਊਗੀ ਸੀਐਮ ਸਾਹਿਬ ਨਾਲ ਵੀ ਕਰਾਂਗੇ। ਔਰ ਤੁਹਾਡੇ ਜ਼ਿਲ੍ਹੇ ਦੀ ਜਿਹੜੀ ਡੀਸੀ ਮਤਲਬ ਲੜਕੀ ਆ, ਬਹੁਤ ਵਧੀਆ, ਬੜੀ ਚੰਗੇ ਵਿਚਾਰਾਂ ਵਾਲੀ ਆ, ਉਹਦੇ ਨਾਲ ਵੀ ਬੈਠ ਕੇ ਆਪਾਂ ਕਰਦੇ ਹਾਂ ਵੀ ਸਾਨੂੰ ਜਗ੍ਹਾ ਜਿਹੜੀ ਦਿੱਤੀ ਜਾਵੇ। ਜਦੋਂ ਕਿ ਅੰਮ੍ਰਿਤਸਰ ਵਰਗੇ ਸ਼ਹਿਰ ਦੇ ਵਿੱਚ ਬਹੁਤ ਵਧੀਆ pressclub ਬਣੀ ਹੈ, ਬੜੀ ਵਧੀਆ ਉੱਥੇ ਵੀ ਬਿਲਡਿੰਗ ਬਣੀ ਹੈ, ਮੈਂ ਗਿਆ ਸੀਗਾ ਉੱਥੇ, ਬੜਾ ਬੜਾ ਵਧੀਆ ਬਣਿਆ ਸਾਰੇ ਥਾਵਾਂ ਤੇ, ਪਰ ਇੱਥੇ ਤੇ ਹੋਣੀ ਚਾਹੀਦੀ। ਇਹ ਤਾਂ ਚੰਡੀਗੜ੍ਹ ਦੀ ਬੁੱਕਲ ਦੇ ਵਿੱਚ ਹੈ ਸ਼ਹਿਰ, ਔਰ ਖੁਦ ਇਹਦੀ ਆਪਣੀ ਆਪਣੇ ਆਪ ਚੋਂ ਚੰਡੀਗੜ੍ਹ ਨਾਲੋਂ ਇਹਦੀ ਜ਼ਿਆਦਾ ਅਹਿਮੀਅਤ ਵੱਧ ਗਈ ਵੱਖ-ਵੱਖ ਫੀਲਡਾਂ ਦੇ ਵਿੱਚ, ਤੇ ਜੇ ਇੱਥੇ ਨਹੀਂ ਹੈਗਾ ਤੇ ਉਹ ਤੇ ਵੀ ਮੈਨੂੰ ਕਾਫੀ ਦੁੱਖ ਲੱਗਾ। ਮੈਂ ਇਸ ਇਸ਼ੂ ਦੇ ਉੱਤੇ ਤੁਹਾਡੇ ਨਾਲ ਹੈ, ਔਰ ਮੇਰੇ ਨਾਲ ਸਨੀ ਜੀ ਨੇ, ਡਾਕਟਰ ਸਾਹਿਬ, ਅਸੀਂ ਦੋਨੋਂ ਜਣੇ ਰਲ ਕੇ, ਮੈਂ ਸਮਝਦਾ ਵੀ ਇਹ ਵੀ ਇੱਕ ਪੁੰਨ ਦਾ ਹੀ ਕੰਮ ਹੋਊਗਾ, ਅਸੀਂ ਦੋਵੇਂ ਜਣੇ ਰਲ ਕੇ, ਕਿਉਂਕਿ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਸੀਐਮ ਸਾਹਿਬ ਵੀ ਡਾਕਟਰ ਸਾਹਿਬ ਦੀ ਬਹੁਤ ਇੱਜ਼ਤ ਕਰਦੇ ਆ, ਅਸੀਂ ਰਲ ਕੇ ਦੋਵੇਂ ਜਣੇ ਤੁਹਾਡਾ ਇਹ ਮਸਲਾ ਜਿਹੜਾ ਹੱਲ ਕਰਾਉਂਦੇ ਆ। ਔਰ ਕੁਲਵੰਤ ਹੋਰਾਂ ਨੂੰ ਨਾਲ ਲਾਂਗੇ, ਆਪਣੇ ਜਿਹੜੇ ਐਮਐਲਏ ਸਾਹਿਬ ਹੈ ਉਹ ਵੀ ਬੜੇ ਵਧੀਆ ਬੰਦੇ ਆ, ਉਹਨਾਂ ਨੂੰ ਵੀ ਨਾਲ ਲੈ ਕੇ ਆਪਾਂ ਮਤਲਬ ਜਿਹੜਾ ਇੱਕ ਵਧੀਆ ਜਗ੍ਹਾ ਲੈ ਕੇ ਤੇ pressclub ਜਿਹੜਾ ਬਣਾਇਆ ਜਾਵੇ। ਉਹ ਕਈ ਕਈ ਥਾਵਾਂ ਤੇ ਜਗ੍ਹਾ ਹੈਗੀਆਂ, ਕਈ ਥਾਵਾਂ ਤੇ ਮੈਂ ਦੇਖਿਆ, ਮੈਂ ਖੇਤੀਬਾੜੀ ਮਹਿਕਮਾ ਸੀ ਜਦੋਂ ਮੇਰੇ ਕੋਲ ਤੇ ਮੰਡੀ ਬੋਰਡ ਉਹ ਮੋਹਾਲੀ 'ਚ ਦਫ਼ਤਰ ਬਣਿਆ ਤੇ ਉਹ ਇੰਨਾ ਮਤਲਬ ਇੰਨੀ ਜਗ੍ਹਾ ਉਹਦੇ ਵਿੱਚ ਮੰਡੀ ਬੋਰਡ ਦੇ ਵਿੱਚ ਹੈ, ਤੇ ਅੱਗੇ ਜਾ ਕੇ ਉਹ ਜਿਹੜਾ ਇੱਕ ਏਅਰਪੋਰਟ ਰੋਡ ਤੇ ਵੀ ਸਾਡਾ ਦਫ਼ਤਰ ਆ, ਉਹਦੇ 'ਚ ਵੀ ਮਤਲਬ ਕਾਫੀ ਜਗ੍ਹਾ ਕਈ ਲੱਭ ਸਕਦੇ ਆਪਾਂ। ਜਿੱਦਾਂ ਡਾਕਟਰ ਸਾਹਿਬ ਦਾ ਮੈਨੂੰ ਚੰਗਾ ਲੱਗਾ ਹੈ ਸੁਝਾਅ ਕਿ ਜਿੰਨੇ ਚਿਰ ਬਿਲਡਿੰਗ ਨਹੀਂ ਬਣਦੀ ਤੇ ਆਪਾਂ ਜਿਹੜੀਆਂ ਬੜੀਆਂ ਸਰਕਾਰੀ ਬਿਲਡਿੰਗਾਂ ਉਹਨਾਂ ਚੋਂ ਕੋਈ ਜਗ੍ਹਾ ਜਿਹੜੀ ਲੋਕੇਟ ਕਰ ਲੈਂਦੇ ਆ। ਮੈਂ ਤੁਹਾਡੀ ਇਸ 'ਚ ਹੈਲਪ ਕਰੂੰਗਾ ਪੂਰੀ, ਕੋਈ ਚੱਕਰ ਨਹੀਂ, ਮੈਂ ਫੁੱਲ ਮਦਦ ਕਰੂੰਗਾ।